ਮੈਂ ਕੱਲ੍ਹ ਵੇਖ ਰਿਹਾ ਸੀਗਾ, ਦਿੱਲੀ ਦੇ ਕੈਬਨਿਟ ਮੰਤਰੀ, ਬੀਜੇਪੀ ਦੇ ਲੀਡਰ ਮਨਜਿੰਦਰ ਸਿੰਘ ਸਿਰਸਾ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਿਹੜਾ ਪ੍ਰਦੂਸ਼ਣ ਹੈ, ਇਹ punjab ਦੇ ਵਿੱਚੋਂ ਪਰਾਲੀ ਸੜ ਕੇ ਜਿਹੜਾ ਦਿੱਲੀ ਦੇ ਵਿੱਚ ਆ ਰਿਹਾ। ਔਰ ਇਹ ਤੋਂ ਅੱਗੇ ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਖੁਦ ਜਿਹੜਾ ਉਹ ਪਰਾਲੀ ਸੜਾ ਰਹੀ ਹੈ, ਉਹ ਮਤਲਬ ਜਿਹੜਾ ਪ੍ਰਦੂਸ਼ਣ ਵਧਾ ਰਹੀ ਹੈ। ਮੈਂ ਸਿਰਸਾ ਸਾਹਿਬ ਦੇ ਇਸ ਬਿਆਨ ਦੀ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਸਿਰਸਾ ਸਾਹਿਬ ਦਾ ਬਿਆਨ ਬਹੁਤ ਹੀ ਬੇਤੁਕਾ, ਘਟੀਆ, ਨੀਵੇਂ ਲੈਵਲ ਦੀ ਸਿਆਸਤ ਦਾ। ਵੈਸੇ ਤਾਂ ਮਤਲਬ ਸਭ ਦੁਨੀਆ ਨੂੰ ਪਤਾ ਹੈ ਕਿ ਸਿਰਸਾ ਹਮੇਸ਼ਾ ਹੀ ਨੀਵੇਂ ਲੈਵਲ ਦੀ ਸਿਆਸਤ ਕਰਦਾ। ਪਤਾ ਨਹੀਂ ਕਿੱਥੋਂ ਵੀਡੀਓ ਕੱਢ ਕੇ ਲਾਇਆ। ਉਹ ਕਹਿੰਦਾ ਜੀ ਇਹ ਤਰਨਤਾਰਨ ਤੇ ਆਮ ਆਦਮੀ ਪਾਰਟੀ ਦੇ ਬੰਦੇ। ਜਦੋਂ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੂੰ ਨਾਲੇ ਇਲੈਕਸ਼ਨ ਚ ਆ, ਨਾਲੇ ਸਾਨੂੰ ਉਹ ਦਿਖਾ ਕਿਹੜੇ ਕਿਸਾਨ ਤਰਨਤਾਰਨ ਦੇ ਔਰ ਕਿਹੜਾ ਉਹ ਜਹਾਜ਼ ਆ ਜਿਹੜਾ ਤਰਨਤਾਰਨ ਤੋਂ ਇਹ ਪ੍ਰਦੂਸ਼ਣ ਵਾਲੀ ਹਵਾ ਲੱਦ ਕੇ ਦਿੱਲੀ ਛੱਡ ਆਉਂਦਾ। ਤਰਨਤਾਰਨ ਬਿਲਕੁਲ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ ਔਰ ਦੂਜੇ ਪਾਸੇ ਦਿੱਲੀ ਕਿੱਥੇ ਆ? ਸਾਰਾ punjab ਲੰਘ ਕੇ, ਸਾਰਾ haryana ਲੰਘ ਕੇ ਦਿੱਲੀ 'ਚ ਪ੍ਰਦੂਸ਼ਣ ਕਿੱਦਾਂ ਪਹੁੰਚ ਜਾਂਦਾ? ਇਹ ਤੇ ਸਿਰਸਾ ਸਾਹਿਬ ਪਹਿਲਾਂ ਲੋਕਾਂ ਨੂੰ ਦੱਸਣ ਵੀ ਕਿਹੜਾ ਜਹਾਜ਼ ਜਾਂ ਕਿਹੜੀ ਉਹ ਬੱਸ ਆ ਬੀਜੇਪੀ ਦੀ, ਜਿਸ ਬੀਜੇਪੀ ਦੀ ਬੱਸ ਤੇ ਚੜ੍ਹ ਕੇ ਉਹ ਚਲਾ ਜਾਂਦਾ। ਸੋ ਮੈਂ ਮੈਂ ਸਮਝਦਾ ਕਿ ਸਿਰਸੇ ਦਾ ਬਿਆਨ ਜਿਹੜਾ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਇਦਾਂ ਦੇ ਬਿਆਨ ਦੇ ਕੇ ਨਾ ਤੇ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰ ਸਕਦੀ ਹੈ, ਨਾ ਪੰਜਾਬੀਆਂ ਨੂੰ ਕਮਜ਼ੋਰ ਕਰ ਸਕਦੀ ਹੈ। ਉਹਦਾ ਜਿਹੜਾ ਬਿਆਨ ਹੈ ਉਹ punjab ਦੇ ਕਿਸਾਨ ਵਿਰੋਧੀ ਹੈ ਔਰ ਉਹਦਾ ਬਿਆਨ punjab ਵਿਰੋਧੀ ਹੈ ਔਰ ਬੀਜੇਪੀ ਜਿਹੜੀ ਉਹ punjab ਵਿਰੋਧੀ ਵੀ ਹੈ ਤੇ ਕਿਸਾਨ ਵਿਰੋਧੀ ਵੀ ਹੈ। ਔਰ ਹੁਣ ਦੇ ਆਮ ਆਦਮੀ ਪਾਰਟੀ ਦੇ ਕਹਿ ਕੇ ਕਿ ਆਮ ਆਦਮੀ ਪਾਰਟੀ ਦੇ ਬੰਦੇ ਕਰ ਰਹੇ, ਇਹ ਬਿਆਨ ਬਹੁਤ ਬੇਤੁਕਾ, ਬੇਸਿਰਾ।
ਸਰ, ਤਰਨਤਾਰਨ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਪਹਿਲਾਂ ਵੀ ਇੱਥੇ ਵਿਜ਼ਿਟ ਕੀਤਾ ਦੋ ਤਿੰਨ ਵਾਰ ਔਰ ਅ, ਕਿਸ ਤਰੀਕੇ ਨਾਲ ਚੱਲ ਰਿਹਾ ਔਰ ਕਿਸ ਮਾਹੌਲ ਕੀ ਲੱਗ ਰਿਹਾ?
ਤਰਨਤਾਰਨ ਦੀ ਇਲੈਕਸ਼ਨ ਜਿਹੜੀ ਆਮ ਆਦਮੀ ਪਾਰਟੀ ਬਹੁਤ ਆਰਾਮ ਨਾਲ ਜਿੱਤ ਜੂਗੀ। ਬਹੁਤ ਵਧੀਆ ਰਿਸਪੌਂਸ ਹੈ। ਵਿਕਾਸ ਦੇ ਨਾਂ ਦੇ ਉੱਤੇ ਅਸੀਂ ਮਤਲਬ ਜਿਹੜਾ ਇਲੈਕਸ਼ਨ ਲੜੇ, punjab ਦਾ ਜਿੰਨਾ ਵਿਕਾਸ ਹੁਣ ਤੱਕ ਕੀਤਾ ਉਹ ਸਾਰਾ ਵਿਕਾਸ ਦੇ ਬੇਸ ਦੇ ਉੱਤੇ ਜਿਹੜਾ ਉਹ ਇਲੈਕਸ਼ਨ ਲੜੀ ਜਾ ਰਹੀ, ਉਹ ਜਿੱਤ ਜਾਣੀ।
ਸਰ, ਇਹ- ਇੱਥੇ ਬਾਰ-ਬਾਰ ਜਿਵੇਂ ਸੋਸ਼ਲ ਮੀਡੀਆ ਦੇ ਵੀਡੀਓ ਵਾਇਰਲ ਪੰਥਕ ਦੀ ਗੱਲ ਕਰਦੇ ਆ ਜੀ ਕਿ ਤਰਨਤਾਰਨ ਪੰਥਕ ਹਲਕਾ ਔਰ ਮਜ਼ਬੂਤ ਆ ਔਰ ਦੂਸਰੇ ਪਾਸੇ ਅਕਾਲੀ ਦਲ ਵਾਰਸ punjab ਦਾ ਜਿਵੇਂ ਮਨਦੀਪ ਸਿੰਘ ਨੂੰ ਉਹਨਾਂ ਨੇ ਖੜਾ ਕਰਤਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਆ ਜਿਹੜੇ ਬੰਦੇ ਬੈਠੇ ਅੰਦਰ, ਇਹ ਸਾਰੇ ਆਮ ਘਰਾਂ ਦੇ ਬੰਦੇ ਬੈਠੇ, ਕਿਰਤ ਕਰਨ ਵਾਲੇ ਲੋਕ ਆ। ਪੰਥ ਕੀ ਹੁੰਦਾ? ਪੰਥ ਕਿਰਤੀਆਂ ਦਾ ਪੰਥ ਹੈ।
ਪੰਥ ਦੀ ਜਿਹਨਾਂ ਨੂੰ ਪਰਿਭਾਸ਼ਾ ਦਾ ਪਤਾ ਨਾ, ਇਹ ਕਿਰਤੀਆਂ ਦਾ ਪੰਥ ਜਿਹੜਾ ਆ ਅੰਦਰ ਪੰਥ ਹੀ ਆ, ਕੀ ਆ ਇਹ? ਤਰਨਤਾਰਨ ਦੇ ਲੋਕ ਹੀ ਆ, ਕਿੱਥੋਂ ਆਏ ਆ? ਸਾਡਾ ਉਮੀਦਵਾਰ ਪੰਥਕ ਨਹੀਂ ਹੈ, ਸਮਝਦੇ ਕਿ ਨਹੀਂ ਗੱਲ? ਠੀਕ ਆ, ਪੰਥਕ ਹਲਕਾ ਦਾ ਵੀ ਸਾਰਾ ਪੰਥ ਹੀ ਬੈਠਾ। ਇਹ ਤਾਂ ਲੋਕਾਂ ਨੇ ਤੈਅ ਕਰਨਾ ਕਿਹਨੂੰ ਵਿਕਾਸ ਚਾਹੀਦਾ, ਕਿਹਨੂੰ ਕੀ ਚਾਹੀਦਾ। ਯਾਰ, ਲੋਕ ਤੈਅ ਕਰਨਗੇ, ਤੁਸੀਂ ਦੇਖਿਓ ਕੀ ਬਣਦਾ।
ਹਾਂ, ਸੋਸ਼ਲ ਮੀਡੀਆ ਤੇ ਲਗਾਤਾਰ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਿਰਦਾਰ ਕੁਸ਼ੀ ਕੀਤੀ ਰਹੀ, ਸੋਸ਼ਲ ਵੀਡੀਓ ਵਾਇਰਲ ਲਗਾਤਾਰ।
ਨਹੀਂ ਨਹੀਂ, ਉਹ ਫੇਕ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਇਹਦੇ ਨਾਲ ਮਾਨ ਸਾਹਿਬ ਦੇ ਉਹ ਜਿਹੜਾ ਉਹਨਾਂ ਦੀ ਦਿੱਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹਦੇ ਨਾਲ ਕੋਈ ਅਸਰ ਨਹੀਂ ਹੋਣ ਵਾਲਾ। ਇਹ ਤਾਂ ਮਤਲਬ ਬਹੁਤ ਘਟੀਆ ਲੈਵਲ ਦੀ ਬੀਜੇਪੀ ਦੀ ਪੋਲਿਟਿਕਸ।